ਬਦਲੇ ਵਿੱਚ ਮੈਂ ਸਭ ਕੁਝ ਦੇ ਦੂੰ, ਜੇ ਤੂੰ ਮੁੜ ਆਵੇਂ ਬਾਪੂ।
ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਨੂੰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਇੱਕ ਵਾਰ ਹੰਝੂ ਜ਼ਰੂਰ ਆ ਜਾਣਗੇ। ਦਰਅਸਲ ਇਸ ਵੀਰ ਦਾ ਵਿਆਹ ਰੱਖਿਆ ਹੁੰਦਾ। ਇਸ ਦੇ ਵਿਆਹ ਤੋਂ ਕੁਝ ਸਮਾਂ ਪਹਿਲਾਂ ਹੀ ਇਸ ਦੇ ਫਾਦਰ ਸਾਹਿਬ, ਜੋ ਕਿ ਇੱਕ ਭੈੜੀ ਬਿਮਾਰੀ ਦੇ ਕਾਰਨ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਪਰ ਜਦੋਂ ਇਸ ਵੀਰ ਦਾ ਵਿਆਹ ਹੁੰਦਾ ਤਾਂ ਉਸ ਦਾ ਸੁਪਨਾ ਹੁੰਦਾ ਕਿ ਉਹ ਆਪਣੇ ਫਾਦਰ ਸਾਹਿਬ ਦੇ ਨਾਲ ਭੰਗੜਾ ਪਾਵੇ, ਜੋ ਕਿ ਇਸ ਦੁਨੀਆ 'ਤੇ ਤਾਂ ਨਹੀਂ ਹੁੰਦੇ, ਪਰ ਉਹ ਆਪਣੇ ਫਾਦਰ ਦੀ ਫੋਟੋ ਨੂੰ ਹੱਥ ਵਿੱਚ ਚੱਕ ਕੇ ਉਸਦੇ ਉੱਪਰ ਦੀ ਨੋਟ ਵਾਰਦਾ ਅਤੇ ਉਸਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਅਤੇ ਸਾਰੇ ਵਿਆਹ ਦੇ ਵਿੱਚ ਲੋਕਾਂ ਦੀ ਅੱਖਾਂ ਦੇ ਹੰਝੂ ਆ ਜਾਂਦੇ ਨੇ ਜਦੋਂ ਇਸ ਵੀਰ ਨੂੰ ਦੇਖਦੇ ਨੇ ਕਿ ਜਦੋਂ ਆਪਣੇ ਫਾਦਰ ਸਾਹਿਬ ਦੀ ਫੋਟੋ ਨੂੰ ਹੱਥ ਵਿੱਚ ਲੈ ਕੇ ਚੱਕ ਰਿਹਾ। ਦੋਸਤੋ, ਬੜੇ ਹੀ ਔਖੇ ਪਲ ਹੁੰਦੇ ਨੇ ਆਪਣੇ ਫਾਦਰ ਤੋਂ ਬਗੈਰ ਇਸ ਦੁਨੀਆ 'ਤੇ ਇੱਕ ਇੱਕ ਪਲ ਕੱਟਣਾ ਉਹੀ ਜਾਣਦੇ ਨੇ ਜਿਨ੍ਹਾਂ ਦੇ ਮਾਂ-ਬਾਪ ਇਸ ਦੁਨੀਆ 'ਤੇ ਨਹੀਂ ਹੁੰਦੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਇਸ ਵੀਰ ਨੂੰ ਲੰਮੀ ਉਮਰ ਰੱਬ ਦੇਵੇ ਅਤੇ ਹਰ ਇੱਕ ਖੁਸ਼ੀ ਇਸ ਦੇ ਘਰ ਦੇ ਵਿੱਚ ਆਵੇ। ਤੁਸੀਂ ਵੀ ਕਮੈਂਟ ਬਾਕਸ ਵਿੱਚ ਇਸ ਵੀਰ ਦੀ ਲੰਮੀ ਉਮਰ ਲਈ ਵਾਹਿਗੁਰੂ ਮਿਹਰ ਕਰੋ ਲਿਖਣਾ ਨਾ ਭੁੱਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।